Amitabh ਦੋਸ਼ੀ ਹੈ ਤਾਂ ਸਜ਼ਾ ਮਿਲਣੀ ਚਾਹੀਦੀ ਹੈ, ਦਾਦੂਵਾਲ। Sikh ਜਗਤ ਦੀਆਂ ਕਈ ਜਥੇਬੰਦੀਆਂ ਵੱਲੋਂ Amitabh Bachchan ਦਾ ਵਿਰੋਧ ਕੀਤਾ ਜਾ ਰਿਹਾ ਹੈ। Amitabh Bachchan ਤੇ ਦੋਸ਼ ਹੈ ਕਿ 1984 ਚ ਇੰਦਰਾ ਗਾਂਧੀ ਦੇ ਮੌਤ ਦੇ ਪਿੱਛੋਂ Amitabh Bachchan ਨੇ ਖੂਨ ਦਾ ਬਦਲਾ ਖੂਨ ਨਾਲ ਲੈਣ ਦਾ ਨਾਅਰਾ ਮਾਰਿਆ ਸੀ, ਜਿਸ ਮਗਰੋਂ ਹਜ਼ਾਰਾਂ ਬੇਗੁਨਾਹ ਸਿੱਖਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ ਸਨ। Amitabh Bachchan ਵਿਰੁੱਧ ਪਹਿਲਾਂ ਜਗਦੀਸ਼ ਕੌਰ ਅਤੇ ਬਾਬੂ Singh ਦੁਖੀਆ ਨੇ ਅਕਾਲ ਤਖਤ ਦੇ ਜਥੇਦਾਰ Sahib ਅੱਗੇ ਅਪੀਲ ਕੀਤੀ ਸੀ ਕਿ ਹੁਣ ਕੈਲੀਫੋਰਨੀਆ ਦੇ ਮਨਜੀਤ Singh ਵੱਲੋਂ Amitabh Bachchan ਵਿਰੁੱਧ ਦੋਸ਼ ਲਾਇਆ ਗਿਆ ਹੈ। ਅੱਜ ਜਲੰਧਰ ਪੁੱਜੇ Sant ਬਲਬੀਰ Singh ਦਾਦੂਵਾਲ ਨੇ Amitabh Bachchan ਵਿਰੁੱਧ ਜਾਂਚ ਕੀਤੇ ਜਾਣ ਦੀ ਮੰਗ ਕੀਤੀ। Sant ਦਾਦੂਵਾਲ ਨੇ ਕਿਹਾ ਕਿ Amitabh Bachchan ਇਸ ਮਾਮਲੇ ਦੇ ਦੋਸ਼ੀ ਪਾਏ ਜਾਂਦੇ ਹਨ ਤਾਂ ਉਸ ਨੂੰ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਦੇਖੋ ਜੀ, ਗੁਨਾਹਗਾਰ ਕਿੰਨਾ ਵੀ ਵੱਡਾ ਹੋਵੇ, ਉਹਦੀ ਚਾਹੇ ਰਾਜਨੀਤਿਕ ਤੌਰ ਤੇ ਚਾਹੇ ਨਿੱਜੀ ਤੌਰ ਤੇ ਕਿੱਡੀ ਵੀ ਵੱਡੀ ਹਸਤੀ ਹੋਵੇ, ਪਰ ਗੁਨਾਹਗਾਰ ਗੁਨਾਹਗਾਰ ਆ। ਤੇ ਜਿਹੜਾ ਵੀ ਗੁਨਾਹਗਾਰ ਸਾਬਤ ਹੋ ਜਾਂਦਾ, ਚਾਹੇ ਉਹ Amitabh Bachchan ਆ ਚਾਹੇ ਕੋਈ ਹੋਰ ਆ, ਜਦੋਂ ਉਸ ਦੇ ਖਿਲਾਫ ਗਵਾਹ ਖੜੇ ਹੋ ਰਹੇ ਆ, ਉਹ ਗੁਨਾਹਗਾਰ ਆ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਰਹੀ ਗੱਲ SGPC ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੇ ਬਿਲਕੁਲ ਇਹਦੇ ਬਾਰੇ ਆਵਾਜ਼ ਉਠਾਉਣੀ ਚਾਹੀਦੀ ਹੈ, ਪਰ ਜਿਹੜੇ ਉਹਨਾਂ ਨੂੰ ਮੇਨ ਗੈਸਟ ਬਣਾ ਕੇ Khalsa ਵਿਰਾਸਤ ਦੇ ਉਦਘਾਟਨ ਦੇ ਬੁਲਾਉਣ ਦੀਆਂ ਗੱਲਾਂ ਕਰ ਰਹੇ ਜਾਂ ਹੋਰ, ਉਹਨਾਂ ਤੋਂ ਕਿੰਨੀ ਕੁ ਆਸ ਰੱਖੀ ਜਾ ਸਕਦੀ ਹੈ? ਇਹਦੇ ਵਾਸਤੇ ਜਿਹੜਾ Sikh ਪੰਥ ਆ ਉਹ ਨਿਰਾਸ਼ਤਾ ਦੇ ਆਲਮ 'ਚ ਆ, ਜਥੇਦਾਰਾਂ ਤੋਂ, SGPC ਤੋਂ, ਜੋ ਉਹਦਾ ਬਣਦਾ ਰੋਲ ਆ ਉਹ ਅਦਾ ਨਹੀਂ ਕਰ ਰਹੇ। ਉਹ ਪੰਥ ਦੀ ਪਾਰਟੀ ਆ, ਪੰਥ ਦੀ ਚੜ੍ਹਦੀ ਕਲਾ ਵਾਸਤੇ SGPC ਬਣਾਈ ਸੀ, ਪੰਥ ਦੀ ਚੜ੍ਹਦੀ ਕਲਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ, ਪਰ ਇਸ ਵੇਲੇ ਉਹ ਆਪਣੀਆਂ ਜਿਹੜੀਆਂ ਹੈਗਾ ਜੋ ਜ਼ਿੰਮੇਵਾਰੀਆਂ ਉਹਨਾਂ ਤੇ ਖਰਾ ਨਹੀਂ ਉਤਰ ਰਹੇ। ਤਾਂ ਹੀ ਦੁਨੀਆ ਵਿੱਚ ਵੱਸਦਾ Sikh ਜਿਹੜਾ ਉਹ ਇਸ ਗੱਲ ਤੋਂ ਨਿਰਾਸ਼ ਆ। ਜਿਹੜੇ ਗੁਨਾਹਗਾਰ ਆ 84 ਦੇ ਕਤਲੇਆਮ ਦੇ, ਚਾਹੇ Sikh ਨੌਜਵਾਨਾਂ ਦੇ ਕਾਤਲ ਜਿਹੜੇ ਪੰਜਾਬ 'ਚ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਿੱਖਾਂ ਨੂੰ ਸ਼ਹੀਦ ਕੀਤਾ, ਉਹ ਸਾਰੇ ਗੁਨਾਹਗਾਰ ਜਿਹੜੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ। ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡਾ ਰੋਲ ਨਿਭਾਇਆ ਜਾਣਾ ਚਾਹੀਦਾ, ਪਰ ਉਹ ਨਹੀਂ ਨਿਭਾ ਰਹੇ। ਇਸ ਕਰਕੇ Sikh ਜਿਹੜੇ ਉਹ ਨਿਰਾਸ਼ਤਾ 'ਚ ਆ। ਪਰ ਜਿਹੜੇ Sikh ਰੋਲ ਨਿਭਾ ਰਹੇ ਆ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ, ਚਾਹੇ ਉਹ ਸਿੱਖਸ ਫਾਰ ਜਸਟਿਸ ਆ, ਚਾਹੇ All India Sikh Student Federation, ਚਾਹੇ ਹੋਰ ਪੰਥਕ ਜਥੇਬੰਦੀਆਂ ਨੇ ਜਿਹੜੀਆਂ ਸਮੇਂ-ਸਮੇਂ ਆਵਾਜ਼ ਬੁਲੰਦ ਕਰਦੀਆਂ ਨੇ ਗੁਨਾਹਗਾਰਾਂ ਨੂੰ ਸਜ਼ਾ ਦਿਵਾਉਣ ਵਾਸਤੇ।